ਵਕਤ ਨਾਲ ਲੜ ਕੇ ਜੋ ਨਸੀਬ ਬਦਲ ਦੇ, ਇਨਸਾਨ ਉਹੀ ਜੋ ਆਪਣੀ ਤਕਦੀਰ ਬਦਲ ਦੇ। ਕੱਲ ਕੀ ਹੋਊਗਾ ਕਦੇ ਨਾ ਸੋਚੋ, ਕੀ ਪਤਾ ਕੱਲ ਵਕਤ ਖੁਦ ਆਪਣੀ ਤਸਵੀਰ ਬਦਲ ਦੇ। ਭਾਗ ਵੱਡਾ ਹੈ ਜਾਂ ਕਰਮ, ਇਹ ਪ੍ਰਸ਼ਨ ਤਾਂ ਚੱਲਦਾ ਹੀ ਆਉਂਦਾ ਹੈ। ਗੀਤਾ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਅਰਜੁਨ ਨੂੰ ਕਰਮ ਕਰਨ ਦਾ ਉਪਦੇਸ਼ ਦਿੰਦੇ ਹਨ। ਭਗਵਾਨ ਸ਼੍ਰੀ ਕ੍ਰਿਸ਼ਨ ਅਰਜੁਨ ਨੂੰ ਕਹਿੰਦੇ ਹਨ ਕਿ ਰਾਜ ਤੇਰੇ ਭਾਗਾਂ ਵਿੱਚ ਹੈ ਕਿ ਨਹੀਂ, ਇਹ ਤਾਂ ਬਾਅਦ ਦੀ ਗੱਲ ਹੈ, ਪਰ ਤੈਨੂੰ ਪਹਿਲਾਂ ਯੁੱਧ ਤਾਂ ਲੜਨਾ ਹੀ ਹੋਵੇਗਾ, ਭਾਵ ਕਰਮ ਤਾਂ ਕਰਨਾ ਹੀ ਹੋਵੇਗਾ। ਇਸੇ ਦੇ ਨਾਲ ਸੰਬੰਧਿਤ ਹੀ ਇੱਕ ਬਹੁਤ ਸੋਹਣੀ ਕਹਾਣੀ ਹੈ। ਇੱਕ ਜੰਗਲ ਦੇ ਦੋਵੇਂ ਪਾਸੇ ਅਲੱਗ-ਅਲੱਗ ਰਾਜਿਆਂ ਦਾ ਰਾਜ ਸੀ। ਜੰਗਲ ਵਿੱਚ ਇੱਕ ਸਾਧੂ ਰਹਿੰਦਾ ਸੀ। ਦੋਵੇਂ ਰਾਜੇ ਉਸ ਨੂੰ ਇੱਕ ਗੁਰੂ ਦੀ ਤਰ੍ਹਾਂ ਮੰਨਦੇ ਸਨ। ਉਸੇ ਜੰਗਲ ਦੇ ਜਮਾਂ ਵਿਚਕਾਰ ਇੱਕ ਨਦੀ ਵਹਿੰਦੀ ਸੀ ਤੇ ਉਸ ਨਦੀ ਦੇ ਲਈ ਦੋਵੇਂ ਰਾਜਾਂ ਵਿੱਚ ਅਕਸਰ ਝਗੜਾ ਚੱਲਦਾ ਰਹਿੰਦਾ ਸੀ। ਇੱਕ ਵਾਰ ਤਾਂ ਗੱਲ ਵਿਗੜਦੀ ਵਿਗੜਦੀ ਯੁੱਧ ਤਾਈਂ ਆ ਪਹੁੰਚੀ। ਕੋਈ ਵੀ ਰਾਜਾ ਸਮਝੌਤਾ ਕਰਨ ਲਈ ਤਿਆਰ ਨਹੀਂ ਸੀ। ਯੁੱਧ ਹੋਣਾ ਤਾਂ ਫਿਰ ਨਿਸ਼ਚਿਤ ਹੀ ਸੀ। ਦੋਵੇਂ ਰਾਜਿਆਂ ਨੇ ਸਾਧੂ ਦੇ ਕੋਲ ਜਾ ਕੇ ਆਸ਼ੀਰਵਾਦ ਲੈਣ ਦਾ ਫੈਸਲਾ ਕੀਤਾ। ਪਹਿਲਾ ਰਾਜਾ ਜਦੋਂ ਆਸ਼ੀਰਵਾਦ ਲੈਣ ਪਹੁੰਚਿਆ ਤਾਂ ਸਾਧੂ ਨੇ ਉਸ ਨੂੰ ਕਿਹਾ, ਤੇਰੇ ਭਾਗਾਂ ਵਿੱਚ ਜਿੱਤ ਨਹੀਂ ਦਿਖ ਰਹੀ, ਅੱਗੇ ਪਰਮਾਤਮਾ ਦੀ ਮਰਜ਼ੀ। ਇਹ ਸੁਣ ਕੇ ਰਾਜਾ ਪਹਿਲਾਂ ਤਾਂ ਥੋੜਾ ਵਿਚਲਿਤ ਹੋ ਗਿਆ, ਪਰ ਫਿਰ ਉਸਨੇ ਸੋਚਿਆ ਕਿ ਜੇ ਹਾਰਨਾ ਹੀ ਆ ਤਾਂ ਪੂਰੀ ਤਾਕਤ ਨਾਲ ਲੜਾਂਗਾ, ਪਰ ਹਾਰ ਨਹੀਂ ਮੰਨਾਂਗੇ, ਤੇ ਜੇ ਹਾਰ ਵੀ ਗਏ ਤਾਂ ਹਾਰ ਨੂੰ ਦੂਜਿਆਂ ਦੇ ਲਈ ਉਦਾਹਰਨ ਬਣਾ ਦੇਵਾਂਗੇ। ਦੂਜਾ ਰਾਜਾ ਵੀ ਆਸ਼ੀਰਵਾਦ ਲੈਣ ਲਈ ਸਾਧੂ ਦੇ ਕੋਲ ਗਿਆ। ਸਾਧੂ ਨੇ ਕਿਹਾ, ਭਾਗ ਤਾਂ ਤੇਰੇ ਪੱਖ ਵਿੱਚ ਹੀ ਲੱਗ ਰਿਹਾ ਹੈ। ਰਾਜਾ ਤਾਂ ਇਹ ਸੁਣ ਕੇ ਬਹੁਤ ਖੁਸ਼ ਹੋ ਗਿਆ। ਵਾਪਸ ਆਇਆ ਤਾਂ ਇੰਨਾ ਨਿਸ਼ਚਿੰਤ ਜਿਵੇਂ ਕਿ ਉਸਨੇ ਯੁੱਧ ਜਿੱਤ ਹੀ ਲਿਆ ਹੋਵੇ। ਯੁੱਧ ਦਾ ਦਿਨ ਵੀ ਆ ਗਿਆ। ਦੋਵੇਂ ਪਾਸਿਓਂ ਹਮਲਾ ਸ਼ੁਰੂ ਹੋ ਗਿਆ। ਇੱਕ ਪਾਸੇ ਦੀ ਸੈਨਾ ਇਹ ਸੋਚ ਕੇ ਲੜ ਰਹੀ ਸੀ ਕਿ ਭਾਵੇਂ ਕਿਸਮਤ ਵਿੱਚ ਹਾਰ ਹੋਵੇ, ਪਰ ਅਸੀਂ ਹਾਰ ਨਹੀਂ ਮੰਨਾਂਗੇ, ਤੇ ਦੂਜੇ ਪਾਸੇ ਦੀ ਸੈਨਾ ਇਹ ਸੋਚ ਕੇ ਲੜ ਰਹੀ ਸੀ ਕਿ ਜਿੱਤਣਾ ਤਾਂ ਅਸੀਂ ਨੇ ਹੀ ਆ, ਫਿਰ ਕਿਉਂ ਘਬਰਾਉਣਾ। ਲੜਦੇ ਲੜਦੇ ਰਾਜੇ ਦੇ ਘੋੜੇ ਦੇ ਪੈਰ ਦੀ ਨਾਲ ਵੀ ਨਿਕਲ ਗਈ ਤੇ ਘੋੜਾ ਲੜਖੜਾਉਣ ਲੱਗਾ, ਪਰ ਰਾਜੇ ਨੇ ਧਿਆਨ ਹੀ ਨਹੀਂ ਦਿੱਤਾ ਤੇ ਇਹ ਸੋਚਣ ਲੱਗਾ ਕਿ ਜਦੋਂ ਕਿਸਮਤ ਵਿੱਚ ਜਿੱਤ ਤਾਂ ਹੈ ਹੀ, ਤਾਂ ਫਿਰ ਚਿੰਤਾ ਕਿਸ ਗੱਲ ਦੀ। ਪਰ ਕੁਝ ਦੇਰ ਬਾਅਦ ਹੀ ਘੋੜਾ ਲੜਖੜਾ ਕੇ ਡਿੱਗ ਗਿਆ ਤੇ ਰਾਜਾ ਦੁਸ਼ਮਣ ਦੇ ਹੱਥ ਆ ਗਿਆ ਤੇ ਉਸ ਦੀ ਹਾਰ ਹੋ ਗਈ।
ਯੁੱਧ ਦੇ ਨਿਰਣੇ ਤੋਂ ਬਾਅਦ ਸਾਧੂ ਵੀ ਉੱਥੇ ਆ ਗਿਆ। ਦੋਵੇਂ ਹੀ ਰਾਜਿਆਂ ਦੀ ਇਹ ਜਾਣਨ ਦੀ ਇੱਛਾ ਸੀ ਕਿ ਆਖਰ ਭਾਗਾਂ ਦਾ ਲਿਖਿਆ ਬਦਲ ਕਿਵੇਂ ਗਿਆ। ਉਹਨਾਂ ਨੇ ਸਾਧੂ ਨੂੰ ਇਹ ਪ੍ਰਸ਼ਨ ਕੀਤਾ। ਸਾਧੂ ਨੇ ਮੁਸਕਰਾ ਕੇ ਉੱਤਰ ਦਿੱਤਾ, ਬੇਟਾ, ਭਾਗ ਨਹੀਂ ਬਦਲਿਆ, ਉਹ ਆਪਣੀ ਥਾਂ ਤੇ ਬਿਲਕੁਲ ਸਹੀ ਹੈ, ਪਰ ਤੁਸੀਂ ਦੋਵੇਂ ਬਦਲ ਗਏ ਹੋ। ਉਸਨੇ ਜਿੱਤਣ ਵਾਲੇ ਰਾਜੇ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਹੁਣ ਤੁਹਾਨੂੰ ਹੀ ਦੇਖ ਲਓ, ਸੰਭਾਵਿਤ ਹਾਰ ਦੇ ਬਾਰੇ ਚ ਸੁਣ ਕੇ ਤੁਸੀਂ ਨੇ ਦਿਨ ਰਾਤ ਇੱਕ ਕਰ ਦਿੱਤਾ, ਸਭ ਕੁਝ ਭੁੱਲ ਕੇ ਜ਼ਬਰਦਸਤ ਤਿਆਰੀ ਕੀਤੀ ਤੇ ਖੁਦ ਹਰ ਛੋਟੀ ਤੋਂ ਛੋਟੀ ਗੱਲ ਦਾ ਧਿਆਨ ਰੱਖਿਆ, ਜਦ ਕਿ ਪਹਿਲਾਂ ਤੁਹਾਡੀ ਯੋਜਨਾ ਸੈਨਾਪਤੀ ਦੇ ਦਮ ਤੇ ਲੜਨ ਦੀ ਸੀ। ਤੇ ਤੁਸੀਂ ਮਹਾਰਾਜ, ਸਾਧੂ ਨੇ ਬੰਦੀ ਬਣੇ ਰਾਜੇ ਨੂੰ ਕਿਹਾ, ਤੁਸੀਂ ਨੇ ਤਾਂ ਯੁੱਧ ਤੋਂ ਪਹਿਲਾਂ ਹੀ ਜਿੱਤ ਦਾ ਜਸ਼ਨ ਮਨਾਉਣਾ ਸ਼ੁਰੂ ਕਰ ਦਿੱਤਾ ਸੀ। ਤੁਸੀਂ ਨੇ ਤਾਂ ਆਪਣੇ ਘੋੜੇ ਦੀ ਨਾਲ ਤੱਕ ਦਾ ਵੀ ਖਿਆਲ ਨਹੀਂ ਰੱਖਿਆ, ਫਿਰ ਇੰਨੀ ਵੱਡੀ ਸੈਨਾ ਨੂੰ ਕਿਵੇਂ ਸੰਭਾਲ ਪਾਉਂਦੇ? ਤੇ ਹੋਇਆ ਉਹੀ ਜੋ ਹੋਣਾ ਲਿਖਿਆ ਸੀ। ਭਾਗ ਨਹੀਂ ਬਦਲਿਆ, ਪਰ ਜਿਨ੍ਹਾਂ ਦੇ ਭਾਗਾਂ 'ਚ ਜੋ ਲਿਖਿਆ ਸੀ ਉਹਨਾਂ ਨੇ ਹੀ ਆਪਣਾ ਵਿਅਕਤੀਤਵ ਬਦਲ ਲਿਆ। ਫਿਰ ਵਿਚਾਰਾ ਭਾਗ ਕੀ ਕਰਦਾ? ਦੋਸਤੋ, ਕਿਸਮਤ ਲੋਹੇ ਦੇ ਵਾਂਗੂ ਉਧਰ ਹੀ ਖਿੱਚੀ ਜਾਂਦੀ ਹੈ ਜਿੱਥੇ ਕਰਮ ਦੀ ਚੁੰਬਕ ਹੋਵੇ। ਅਸੀਂ ਕਿਸਮਤ ਦੇ ਅਧੀਨ ਨਹੀਂ ਹਾਂ, ਅਸੀਂ ਤਾਂ ਖੁਦ ਕਿਸਮਤ ਦੇ ਨਿਰਮਾਤਾ ਹਾਂ। ਅਸੀਂ ਨੇ ਜਿਹੜੇ ਵੀ ਕਰਮ ਕੀਤੇ ਹਨ, ਉਹਨਾਂ ਦਾ ਸੰਪੂਰਨ ਕਰਮ ਫਲ ਹੀ ਕਿਸਮਤ ਹੈ। ਕੁਝ ਪਰਿਸਥਿਤੀਆਂ ਤੇ ਸਾਡਾ ਵਸ ਨਹੀਂ ਚੱਲਦਾ। ਕਿਸੇ ਚੰਗੇ ਘਰ ਵਿੱਚ ਪੈਦਾ ਹੋ ਜਾਣਾ ਇਹ ਸਾਡੇ ਵਸ ਦੀ ਗੱਲ ਨਹੀਂ ਹੈ, ਪਰ ਕਰਮ ਤੋਂ ਬਿਨਾਂ ਲੱਖਾਂ ਤੋਂ ਕੱਖ ਹੋਣ ਤੇ ਕਰਮ ਦੇ ਨਾਲ ਕੱਖਾਂ ਤੋਂ ਲੱਖ ਹੋਣ ਦੀਆਂ ਉਦਾਹਰਨਾਂ ਨਾਲ ਇਹ ਦੁਨੀਆ ਭਰੀ ਪਈ ਹੈ। ਅਸੀਂ ਨੇ ਸੋਚਿਆ ਕੁਝ ਹੋਰ ਹੁੰਦਾ ਹੈ ਤੇ ਹੋ ਕੁਝ ਹੋਰ ਜਾਂਦਾ ਹੈ। ਮੰਨ ਲਓ ਕੋਈ ਦੁਰਘਟਨਾ ਹੀ ਹੋ ਗਈ ਤਾਂ ਇਸ ਤੇ ਵੀ ਸਾਡਾ ਕੋਈ ਵਸ ਨਹੀਂ ਚੱਲਦਾ, ਪਰ ਅਜਿਹੀ ਪਰਿਸਥਿਤੀ ਵਿੱਚ ਸਾਡੀ ਪ੍ਰਤੀਕਿਰਿਆ ਤਾਂ ਸਾਡੇ ਵਸ ਵਿੱਚ ਹੈ। ਅਸੀਂ ਇਸ ਨਾਲ ਟੁੱਟ ਕੇ ਖਿੰਡ ਵੀ ਸਕਦੇ ਹਾਂ ਤੇ ਕਰਮ ਨਾਲ ਸਭ ਕੁਝ ਠੀਕ ਵੀ ਕਰ ਸਕਦੇ ਹਾਂ। ਕਈ ਵਾਰ ਇਦਾਂ ਵੀ ਹੁੰਦਾ ਹੈ ਕਿ ਅਸੀਂ ਥੋੜਾ ਜਿਹਾ ਹੀ ਯਤਨ ਕਰ ਰਹੇ ਹੁੰਦੇ ਹਾਂ, ਪਰ ਪਰਿਸਥਿਤੀਆਂ ਸਾਡੇ ਅਨੁਕੂਲ ਹੁੰਦੀਆਂ ਹਨ ਤੇ ਅਸੀਂ ਜਲਦੀ ਸਫਲ ਹੋ ਜਾਂਦੇ ਹਾਂ। ਜਿਵੇਂ ਪਾਣੀ ਵਿੱਚ ਵਹਿ ਰਹੀ ਇੱਕ ਕਿਸ਼ਤੀ ਨੇ ਉਸੇ ਦਿਸ਼ਾ ਵੱਲ ਜਾਣਾ ਹੈ ਜਿੱਧਰ ਨੂੰ ਹਵਾ ਚੱਲ ਰਹੀ ਹੋਵੇ। ਅਸੀਂ ਕਹਾਂਗੇ ਕਿ ਕਿਸਮਤ ਅਨੁਕੂਲ ਹੈ, ਸਹੀ ਗੱਲ ਹੈ, ਪਰ ਜਿਹੜੀ ਕਿਸ਼ਤੀ ਹਵਾ ਦੇ ਉਲਟ ਦਿਸ਼ਾ ਵੱਲ ਜਾ ਰਹੀ ਹੈ ਉਸ ਦਾ ਮਲਾਹ ਸਹੀ ਥਾਂ ਤੇ ਪਰਦੇ ਬੰਨ੍ਹ ਕੇ ਹਵਾ ਨੂੰ ਆਪਣੇ ਹੱਕ ਵਿੱਚ ਕਰ ਸਕਦਾ ਹੈ। ਇਹੀ ਹੈ ਕਰਮ ਨਾਲ ਕਿਸਮਤ ਨੂੰ ਆਪਣੇ ਵੱਲ ਖਿੱਚਣਾ। ਕਿਸਮਤ ਸਾਡੇ ਕਰਮਾਂ ਦਾ ਹੀ ਨਤੀਜਾ ਹੈ, ਇਸ ਲਈ ਕਰਮ ਕਰਦੇ ਰਹੋ। ਤੁਹਾਡੀ ਕਿਸਮਤ, ਤੁਹਾਡਾ ਭਾਗ ਇੱਕ ਦਿਨ ਜ਼ਰੂਰ ਬਦਲੇਗਾ, ਉਸ ਨੂੰ ਬਦਲਣਾ ਹੀ ਹੋਵੇਗਾ। ਧੰਨਵਾਦ।